ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆਕਾਰੀ ਕੁਟੰਬ, ਭਾਵ ਕਿ ਆਗਿਆਕਾਰੀ ਪਰਿਵਾਰ ਕਿਵੇਂ ਮਿਹਨਤ ਦੇ ਨਾਲ ਅੱਗੇ ਪਹੁੰਚ ਜਾਂਦਾ ਹੈ। ਇੱਕ ਪੁਰਸ਼ ਦਿਨਾਂ ਦੇ ਬਦਲਣ ਨਾਲ ਬਹੁਤ ਗਰੀਬ ਹੋ ਗਿਆ। ਘਰ ਵਿੱਚ ਸਲਾਹ ਕਰਕੇ ਸਾਰਾ ਪਰਿਵਾਰ ਕਿਸੇ ਹੋਰ ਦੇਸ਼ ਨੂੰ ਉਦਰ ਪੂਰਾ ਕਰਨ ਵਾਸਤੇ ਘਰੋਂ ਨਿਕਲ ਤੁਰਿਆ, ਭਾਵ ਕਿ ਜੋ ਘਾਟਾ ਪਿਆ ਹੈ, ਇਹਨੂੰ ਕਮਾਈ ਕਰਨ ਵਾਸਤੇ ਘਰੋਂ ਨਿਕਲਿਆ। ਇੱਕ ਦਿਨ ਉਹਨਾਂ ਨੇ ਕਿਸੇ ਬੋਹੜ ਦੇ ਬਿਰਛ ਹੇਠਾਂ ਆਪਣਾ ਖਾਣਾ ਬਣਾਉਣ ਦੇ ਲਈ ਡੇਰੇ ਲਾ ਲਏ। ਪੁਰਸ਼ ਨੇ ਆਪਣੇ ਇੱਕ ਲੜਕੇ ਨੂੰ, ਜੋ ਵੱਡਾ ਸੀ, ਉਸ ਨੂੰ ਕਿਹਾ ਕਿ ਜਾਓ ਪੁੱਤਰ, ਪਾਣੀ ਲਿਆਓ। ਉਸਨੇ ਜੀ ਹਜ਼ੂਰ ਕਿਹਾ। ਦੂਸਰੇ ਨੂੰ ਆਖਿਆ ਕਿ ਜਾਓ ਬੇਟਾ, ਬਾਲਣ ਵਾਸਤੇ ਸੁੱਕੀਆਂ ਲੱਕੜਾਂ ਚੁਣ ਲਿਆਓ। ਸੱਤ ਵਚਨ ਉਸਨੇ ਕਹਿ ਦਿੱਤਾ। ਤੀਸਰੇ ਨੇ ਆਗਿਆ ਅਨੁਸਾਰ ਜੋ ਉਸ ਨੂੰ ਕਿਹਾ ਸੀ ਕਿ ਜਾਓ ਕਿਤੇ ਉਹ ਅੱਗ ਲੱਭ ਕੇ ਲਿਆਓ, ਸੱਤ ਵਚਨ ਕਹਿ ਕੇ ਕਿ ਹੁਣੇ ਹੀ ਲੈ ਆਉਨੇ ਹਾਂ, ਕਹਿ ਦਿੱਤਾ। ਉਸਨੇ ਆਪਣੀ ਇਸਤਰੀ ਨੂੰ ਭੋਜਨ ਤਿਆਰ ਕਰਨ ਲਈ ਚੁੱਲ੍ਹਾ ਬਣਾਉਣ ਵਾਸਤੇ ਕਿਹਾ। ਉਹ ਵੀ ਝੱਟ ਚੁੱਲ੍ਹਾ ਤਿਆਰ ਕਰਨ ਲਈ ਤਿਆਰ ਹੋ ਗਈ। ਉਸ ਬੋਹੜ ਉੱਤੇ ਇੱਕ ਦਿਓ ਰਹਿੰਦਾ ਸੀ। ਉਹਨਾਂ ਨੇ ਦੇ ਇਹ ਕੌਤਕ ਵੇਖ ਕੇ ਪੁੱਛਣ ਲੱਗਾ ਕਿ ਭਲਿਓ ਲੋਕੋ, ਤੁਹਾਡੇ ਕੋਲ ਰਿੰਨ੍ਹਣ ਪਕਾਉਣ ਨੂੰ ਤਾਂ ਕੁਝ ਪ੍ਰਤੀਤ ਨਹੀਂ ਹੁੰਦਾ, ਇੰਨਾ ਸਮਾਨ ਇਕੱਠਾ ਕਰਕੇ ਕੀ ਕਰੋਗੇ? ਤੁਸੀਂ ਤਾਂ ਬਹੁਤ ਸਮਾਨ ਇਕੱਠਾ ਕਰ ਰਹੇ ਹੋ। ਆਦਮੀ ਨੇ ਹੱਸ ਕੇ ਕਿਹਾ ਕਿ ਹੇ ਜੰਗਲ ਵਾਸੀ, ਅੱਜ ਅਸਾਂ ਨੇ ਤੈਨੂੰ ਮਾਰ ਕੇ ਹੀ ਭੋਜਨ ਕਰਨਾ ਹੈ। ਸੋ ਜਿੰਨਾ ਚਿਰ ਤੇਰੇ ਸਵਾਸ ਹਨ, ਤੂੰ ਆਪਣੇ ਇਸ਼ਟ ਦੇਵਤਾ ਨੂੰ ਯਾਦ ਕਰ, ਉਸ ਤੋਂ ਬਾਅਦ ਤਾਂ ਤੂੰ ਸਾਡਾ ਸ਼ਿਕਾਰ ਹੋ ਜਾਵੇਂਗਾ। ਦਿਓ ਨੇ ਆਪਣੇ ਦਿਲ ਵਿੱਚ ਸੋਚਿਆ ਕਿ ਭਾਵੇਂ ਮੈਂ ਬੜਾ ਬਲ ਵਾਲਾ ਹਾਂ, ਪਰੰਤੂ ਇਹਨਾਂ ਦੇ ਥਪਾਕ ਏਕੇ ਅੱਗੇ ਮੇਰੀਆਂ ਤਾਕਤਾਂ ਨੇ, ਜਿਹੜੀਆਂ ਮੇਰੀਆਂ ਤਾਕਤਾਂ ਨੇ, ਸਾਰੀਆਂ ਕਮਜ਼ੋਰ ਹੋ ਜਾਣਗੀਆਂ।
ਜਿਸ ਤਰ੍ਹਾਂ ਵੀ ਹੋ ਸਕੇ ਇਹਨਾਂ ਕੋਲੋਂ ਜਾਨ ਬਚਾਵੋ। ਉਸਨੇ ਮਨ ਵਿੱਚ ਵਿਚਾਰ ਕੇ ਬੋਲਿਆ ਕਿ ਭਰਾਵੋ, ਮੈਨੂੰ ਮਾਰ ਕੇ ਕੀ ਕਰੋਗੇ? ਇਸ ਬੋਹੜ ਹੇਠਾਂ ਬੇਅੰਤ ਖਜ਼ਾਨਾ ਦੱਬਿਆ ਹੋਇਆ ਹੈ, ਜਿੰਨਾ ਲੋੜ ਹੈ ਪੁੱਟ ਕੇ ਲੈ ਜਾਓ ਅਤੇ ਸੁੱਖ ਨਾਲ ਜ਼ਿੰਦਗੀ ਬਤੀਤ ਕਰੋ, ਮੇਰੀ ਜਾਨ ਬਖਸ਼ੋ। ਉਹਨਾਂ ਨੇ ਇਸ ਗੱਲ ਨੂੰ ਸਵੀਕਾਰ ਕਰ ਲਿਆ। ਜ਼ਮੀਨ ਪੁੱਟ ਕੇ ਮਨ ਵਾਸਤਾ ਪਦਾਰਥ ਲੈ ਕੇ ਘਰ ਨੂੰ ਚਲੇ ਗਏ। ਬੜੇ ਸੁੱਖ ਨਾਲ ਦਿਨ ਬਤੀਤ ਕਰਨ ਲੱਗੇ, ਕਿਉਂਕਿ ਜੋ ਗਰੀਬੀ ਆਈ ਸੀ ਉਹ ਉਹਨਾਂ ਦੀ ਦੂਰ ਹੋ ਗਈ। ਜਦੋਂ ਉਹਨਾਂ ਦੇ ਗੁਆਂਢੀਆਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਇਹ ਤਾਂ ਇਸ ਤਰ੍ਹਾਂ ਜਾ ਕੇ ਬਾਹਰੋਂ ਕਮਾਈ ਕਰਕੇ ਲਿਆਏ ਹਨ, ਤਾਂ ਉਹ ਵੀ ਆਪਣੇ ਪਰਿਵਾਰ ਸਮੇਤ ਚੱਲ ਪਏ, ਉਸੇ ਬਿਰਛ ਹੇਠਾਂ ਜਾ ਕੇ ਡੇਰੇ ਲਾ ਲਏ। ਉਸ ਪਰਿਵਾਰ ਦਾ ਜੋ ਮੁਖੀ ਸੀ, ਪੁੱਤਰਾਂ ਨੂੰ ਆਵਾਜ਼ ਮਾਰ ਕੇ ਕਿਹਾ ਕਿ ਪੁੱਤਰ, ਜਾ ਕੇ ਪਾਣੀ ਲਿਆਓ। ਪੁੱਤਰ ਨੇ ਜਵਾਬ ਦਿੱਤਾ, ਤੇਰੇ ਸਿਰ ਵਿੱਚੋਂ ਲਿਆਵਾਂ? ਉਜਾੜ ਬੀਆਬਾਨ ਚ ਬੈਠੇ ਆਂ, ਇੱਥੇ ਪਾਣੀ ਕਿੱਥੇ ਲੱਭੇਗਾ? ਦੂਸਰੇ ਨੂੰ ਕਿਹਾ, ਬੇਟਾ, ਜਾਓ ਲੱਕੜਾਂ ਚੁੱਕ ਕੇ ਲਿਆਓ। ਉਸਨੇ ਉੱਤਰ ਦਿੱਤਾ ਕਿ ਤੂੰ ਲੱਕੜੀਆਂ ਵਿੱਚ ਸੜ ਕੇ ਸੁਆਹ ਹੋਣਾ ਹੈ, ਕੀ ਕਰਨੀਆਂ ਹਨ ਤੈਂ ਲੱਕੜਾਂ? ਤੀਸਰੇ ਨੂੰ ਆਖਿਆ, ਬੱਚਾ, ਜਾਓ ਕਿਤੋਂ ਅੱਗ ਲੱਭ ਕੇ ਲਿਆਓ ਤਾਂ ਕਿ ਆਪਾਂ ਭੋਜਨ ਤਿਆਰ ਕਰੀਏ। ਉਸਨੇ ਕਿਹਾ, ਕਿਉਂ, ਤੂੰ ਨਹੀਂ ਲਿਆ ਸਕਦਾ? ਐਵੇਂ ਬੈਠਾ ਹੁਕਮ ਚਲਾਈ ਜਾਂਦਾ ਹੈ, ਕਿਸੇ ਨੂੰ ਕੁਝ ਕਹਿ ਦਿੰਦਾ ਹੈ, ਕਿਸੇ ਨੂੰ ਕੁਝ ਕਹਿ ਦਿੰਦਾ ਹੈ। ਉਹਨਾਂ ਦੀ ਇਸਤਰੀ ਨੂੰ ਜਦੋਂ ਭੋਜਨ ਤਿਆਰ ਕਰਨ ਲਈ ਕਿਹਾ ਤਾਂ ਉਸਨੇ ਵੀ ਕਿਹਾ, ਕੋਈ ਨਹੀਂ, ਕਰ ਲਾਂਗੇ, ਐਡੀ ਛੇਤੀ ਕੋਈ ਕਾਹਲ ਨਹੀਂ ਹੈ। ਉਹਨਾਂ ਦੀ ਇਸ ਬੇਇਤਫਾਕੀ ਨੂੰ ਦੇਖ ਕੇ ਜੋ ਉਸ ਬਿਰਛ ਉੱਤੇ ਜਿੰਨ ਬੈਠਾ ਸੀ, ਉਸਨੇ ਪੁੱਛਿਆ ਕਿ ਤੁਹਾਡੇ ਪਾਸ ਅੰਨ ਜਲ ਕੁਝ ਨਹੀਂ, ਲੱਕੜਾਂ ਤੇ ਅੱਗ ਨੂੰ ਕੀ ਕਰੋਗੇ? ਉਸ ਬੁੱਢੇ ਨੇ ਉੱਤਰ ਦਿੱਤਾ ਕਿ ਤੈਨੂੰ ਮਾਰ ਕੇ ਖਾਵਾਂਗੇ ਅਸੀਂ, ਤੈਨੂੰ ਮਾਰ ਕੇ। ਦਿਓ ਨੇ ਲਾਲ ਅੱਖਾਂ ਕਰਕੇ ਉਸ ਨੂੰ ਤਾੜ ਕੇ ਕਿਹਾ ਕਿ ਹੇ ਨੀਚ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾਓ, ਇੱਥੋਂ ਦੌੜ ਜਾਓ।
ਨਹੀਂ ਤਾਂ ਮੈਂ ਤੁਹਾਡੇ ਸਾਰੇ ਪਰਿਵਾਰ ਨੂੰ ਖਤਮ ਕਰ ਦੇਵਾਂਗਾ। ਤੁਸੀਂ ਜਲਦੀ ਤੋਂ ਜਲਦੀ ਇੱਥੋਂ ਚਲੇ ਜਾਓ। ਜੋ ਪਹਿਲਾ ਪਰਿਵਾਰ ਸੀ, ਜਿਹੜਾ ਆਪਣੇ ਇਤਫਾਕ ਕਾਰਨ, ਆਪਣੇ ਏਕੇ ਕਾਰਨ ਖਜ਼ਾਨਾ ਲੈ ਗਿਆ, ਉਹ ਤੁਹਾਨੂੰ ਨਹੀਂ ਮਿਲੇਗਾ। ਦੌੜ ਆਪਣੇ ਨਗਰ ਨੂੰ, ਪਤਰਾਬਾਦ ਜਾ। ਇਹ ਸੁਣ ਕੇ ਬੁੱਢਾ ਆਪਣੀ ਕਿਸਮਤ ਨੂੰ ਰੋਂਦਾ ਹੋਇਆ ਉੱਥੋਂ ਪਿਛਾਂਹ ਮੁੜ ਆਇਆ। ਉਹਨਾਂ ਨੂੰ ਉੱਥੋਂ ਕੁਝ ਪ੍ਰਾਪਤ ਨਹੀਂ ਹੋਇਆ। ਸੰਗਤ ਜੀ, ਜਿਸ ਘਰ ਪਰਿਵਾਰ ਦੇ ਵਿੱਚ ਇਤਫਾਕ ਏਕਤਾ ਹੈ, ਉਹ ਪਰਿਵਾਰ ਜ਼ਰੂਰ ਤਰੱਕੀਆਂ ਕਰਦੇ ਹਨ, ਕਿਉਂਕਿ ਇੱਕ ਬਜ਼ੁਰਗ ਦੀ ਕਮਾਨ ਦੇ ਵਿੱਚ ਕੰਮ ਚਲਾਇਆ ਜਾਂਦਾ ਹੈ, ਉਹ ਹਮੇਸ਼ਾ ਪਰਿਵਾਰ ਸੁਖੀ ਵਸਦਾ ਹੈ। ਜਿੱਥੇ ਇਤਫਾਕ ਨਹੀਂ, ਉਹਨਾਂ ਬਾਰੇ ਆਪਾਂ ਨੂੰ ਪਤਾ ਹੀ ਹੈ ਕਿ ਆਪੋ ਆਪਣੇ ਵੱਲ ਖਿੱਚੀ ਜਾਂਦੇ ਹਨ। ਜਿੰਨਾ ਪੈਸਾ ਕਿਸੇ ਕੋਲ ਆਇਆ, ਖਰਚ ਦਿੰਦੇ ਹਨ। ਇਸ ਲਈ ਘਰ ਦੇ ਵਿੱਚ ਗਰੀਬੀ, ਕਮਜ਼ੋਰੀ ਆ ਜਾਂਦੀ ਹੈ। ਸੋ ਸੰਗਤ ਜੀ, ਘਰ ਪਰਿਵਾਰ ਨੂੰ ਚਲਾਉਣ ਦੇ ਲਈ ਵੀ ਏਕੇ ਦੀ ਜ਼ਰੂਰਤ ਹੈ, ਜਿਸ ਨਾਲ ਸੁਖੀ ਜੀਵਨ ਬਤੀਤ ਕੀਤਾ ਜਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।